ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ। ਤਿੰਨ ਵਹਿੜਾਂ ਸੇਲ ਕਰਨੀਆਂ, ਬਹੁਤ ਹੀ ਸੋਹਣੇ ਸੁਨੱਖੀਆਂ, ਜਿਨ੍ਹਾਂ ਦੇ ਦੋ ਤਾਜ਼ੀਆਂ ਸੂਈਆਂ। ਇਹ ਚੁਆਈ ਤੋਂ ਬਾਅਦਾਂ ਦੀ ਵੀਡੀਓ ਬਣਨ ਲੱਗੀ ਆ ਤੇ ਹੁਣ ਇਸ ਟਾਈਮ ਤੇ ਤਕਰੀਬਨ ਦਸ ਕੁ ਵਜੇ ਦਾ ਟਾਈਮ ਆ। ਇੱਕ ਤੁਹਾਨੂੰ ਗੱਭਣ ਦਿਖਾਉਣੀ ਆ ਜਰਸੀ ਤੇ ਇੱਕ ਤੁਹਾਨੂੰ ਦਿਖਾਉਣੀ ਆ ਬਹੁਤ ਹੀ ਸੋਹਣੀ ਵੱਛੀ ਆ ਉਹਦੇ ਮਗਰ ਤੇ ਤਾਜ਼ੀ ਸੂਈ ਵਹਿੜ ਆ। ਇੱਕ ਸਾਹੀਵਾਲ ਦਿਖਾਉਣੀ ਆ, ਉਹਦੇ ਮਗਰ ਵੀ ਬੱਚਾ ਬਹੁਤ ਸੋਹਣਾ ਵਾ, ਕੁਆਲਿਟੀ ਚੰਗੀ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਹੁਣਾਂ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਆ, ਕਿਸੇ ਭੈਣ ਭਰਾ ਨੇ ਸੂਇਆ ਸੋਇਆ ਪਸ਼ੂ ਜਦੋਂ ਵੀ ਖਰੀਦਣਾ, ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਭਾਈ ਨਾਲ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਆਪ ਸੁਣਾਓ ਤੁਸੀਂ?
ਠੀਕ ਆ ਜੀ ਆਪਣੇ ਵੀ। ਤੇ ਕਿੱਦਾਂ ਵਪਾਰ ਦਾ ਕੰਮ ਆ ਜੀ?
ਹਾਂਜੀ ਹਾਂਜੀ।
ਪਹਿਲੀ ਵੀਡੀਓ ਲੱਗੀ ਆ ਜੀ ਬਣਨ।
ਹਾਂ ਹਾਂਜੀ, ਤੁਸੀਂ ਪਹਿਲੇ ਬਣਾਉਣ ਲੱਗੇ ਜੇ, ਪਰ ਅੱਗੇ ਵੀਡੀਓ ਸਾਡੀਆਂ ਚੜੀਆਂ ਨੇ ਪੰਜ ਛੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਆ। ਅੱਛਾ, ਪਹਿਲਾਂ ਬਣਦੀਆਂ ਰਹੀਆਂ ਹਰਪ੍ਰੀਤ ਭਾਜੀ ਕੋਲ।
ਹਾਂਜੀ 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 ਹਾਂਜੀ।
ਵਧੀਆ ਫਾਰਮ ਆ। ਚਲੋ ਸਾਨੂੰ ਤੁਸੀਂ ਘਰ ਆਇਆਂ ਨੂੰ ਦੱਸੀ ਇਹ ਗੱਲ, ਪਹਿਲਾਂ ਨਹੀਂ ਦੱਸੀ।
ਠੀਕ ਹੈ, ਠੀਕ ਹੈ।
ਪਹਿਲਾਂ ਨਹੀਂ ਸਾਨੂੰ ਤੁਸੀਂ ਇਹ ਦੱਸਿਆ ਕਿ ਅਸੀਂ ਪਹਿਲਾਂ ਵੀਡੀਓ ਬਣਾਈ ਤੇ ਤਿੰਨ ਵੈੜਾਂ।
ਹਾਂਜੀ। ਹਾਂ,
ਐਡਰੈਸ ਇੱਕ ਵਾਰ ਦੱਸ ਦਿਓ ਜੀ ਆਪਣਾ।
ਐਡਰੈਸ ਪਿੰਡ, ਨਾਮ ਮੇਰਾ ਨਿਰਮਲ ਸਿੰਘ ਆ, ਬੇਟੇ ਦਾ ਨਾਮ ਬੋਬੀ ਕਰਕੇ ਵੱਜਦਾ ਵਾ।
ਹਾਂਜੀ, ਠੀਕ ਆ।
ਹਾਂਜੀ, ਪਿੰਡ ਸ- ਜੋਧਪੁਰ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ ਜੀ, ਸਹੀ ਆ।
ਹਾਂਜੀ।
ਤੇ ਆਪਣੇ ਕੋਲ ਤਿੰਨ ਅੱਜ ਵੈੜਾਂ, ਦੋ ਗੱਭਣ, ਇੱਕ ਗੱਭਣ ਵਿੱਚੋਂ।
ਇੱਕ ਗੱਭਣ, ਦੋ ਤਾਜ਼ੀਆਂ ਸੂਈਆਂ ਜੀ।
ਠੀਕ ਹੈ, ਤੇ ਆਪਾਂ ਦਿਖਾਈਏ ਗੱਭਣ ਪਹਿਲਾਂ।
ਹਾਂਜੀ ਜੀ, ਗੱਭਣ।
ਗੱਭਣ ਵੈੜ ਦੇਖੋ, ਜਰਸੀ 'ਚ ਆ ਜਾਂਦੀ ਹੈ ਹਨਾ।
ਹਾਂਜੀ ਹਾਂ, ਜਰਸੀ ਆ ਜੀ।
ਜਰਸੀ ਆ, ਸੋਹਣਾ ਫੇਸ ਬੜਾ ਸੋਹਣਾ ਇਹਦਾ।
ਹਾਂਜੀ ਹਾਂਜੀ।
ਦਿਨ ਕਿੰਨੇ ਕੁ ਲੈ ਜੂਗੀ ਇਹ?
ਇਹ ਦਸ ਕੁ ਦਿਨ ਲੈ ਜਾਣੇ ਇਹਨੇ ਜੀ ਅਜੇ।
ਅੱਛਾ, ਦਸ ਦਿਨ ਲੈ ਜੂਗੀ।
ਹਾਂਜੀ ਹਾਂਜੀ। ਬਹੁਤ ਸੀਲ ਲਿਆ।
ਠੀਕ ਹੈ।
ਹਾਂਜੀ।
ਆਹ ਆਹ ਵੇਖੋ ਜੀ, ਠੰਡੀ ਧੀਰੀ ਆ ਬਿਲਕੁਲ, ਥਣ ਥੁਣ ਚੰਗਾ ਲੱਗਾ ਜੀ।
ਹਾਂ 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 ਹਾਂਜੀ ਹਾਂਜੀ।
ਤੋਰੋ ਇਹਨੂੰ ਜੀ। ਆਹ ਵੇਖੋ ਜੀ, ਦਸ ਦਿਨ ਲੈ ਜੂਗੀ। ਬਾਕੀ ਫੇਸ ਵੇਖੋ, ਫੇਸ ਪਿਓਰ ਜਰਸੀ ਜਿੱਦਾਂ ਹੁੰਦੀ ਆ ਨਾ, ਸੋਹਣੀ ਪੰਜਾਬ ਵਾਲੀ ਜਿਹਨੂੰ ਕਹਿ ਦਿੰਦੇ, ਉਹ ਜਰਸੀ ਆ। ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰੋ ਜੀ। ਚੰਗੀ ਕੁਆਲਿਟੀ ਦਾ ਫੇਸ ਆ, ਨਿੱਕੀ ਅੱਖ ਆ, ਨਿੱਕਾ ਮੂੰਹ ਆ ਇਹਦਾ, ਬੇਲ ਦੀ ਲੰਮੀ ਆ, ਸੋਹਣੀ ਸੁਨੱਖੀ ਪੂਰੀ ਆ ਜੀ। ਆ ਜਾਓ ਭਾਜੀ, ਮੋੜ ਲਿਆ ਜਾਣ ਦੇ।
ਦੁੱਧ ਕਿੰਨਾ ਕੁ ਚਵਾ ਜਾਊਗੀ ਜੀ?
ਇਹ ਦੁੱਧ ਜੀ ਜਿੱਥੋਂ ਲਿਆਂਦੀ, ਉਹ ਪਹਿਲੇ ਸੂਏ ਕਹਿ ਰਹੇ ਸੀ ਕਿ ਇਹਨੇ ਬਾਰਾਂ ਤੇਰਾਂ ਲੀਟਰ ਕੱਢਿਆ, ਤੇ ਯਾਰ ਕਾ ਚੌਦਾਂ ਪੰਦਰਾਂ ਲੀਟਰ ਤੇ ਜਾਊਗੀ ਇਹ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਬਾਕੀ ਦੁੱਧ ਵੀ ਚਿੱਟਾ ਹੋਣਾ ਇਹਨਾਂ ਦਾ?
ਦੁੱਧ ਚਿੱਟਾ, ਪਿਓਰ ਚਿੱਟਾ।
ਥਾਣ ਥੁਣ ਓਕੇ ਆ ਜੀ?
ਬਿਲਕੁਲ ਬਿਲਕੁਲ ਸਹੀ ਹੈ ਜੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ ਲਾ ਲਾਂਗੇ।
ਛੋੜ ਕਿੰਨੀ ਕਰੋਗੇ?
ਦੋ ਹਜ਼ਾਰ ਕਰ ਦਾਂਗੇ ਛੋਟ।
ਤੇਤੀ ਹਜ਼ਾਰ ਦੀ?
ਹਾਂਜੀ।
ਮੌਕੇ ਤੇ ਮਾਣ ਤਾਣ ਕਰ ਦੋਗੇ ਬਾਅਦ ਚ?
ਬਿਲਕੁਲ ਜੀ, ਬਿਲਕੁਲ ਹੋ ਜਾਏਗਾ।
ਠੀਕ, ਬਾਕੀ ਫੋਨ ਲਾ ਲੇ ਕੋਈ ਹਨਾ।
ਹਾਂਜੀ ਹਾਂਜੀ, ਫੋਨ ਲਾ।
ਫੇਸ ਇੱਕ ਵਾਰ ਫੇਰ ਵੇਖ ਲਓ, ਸੋਹਣੀ ਬੜੀ ਹੈ ਜੀ ਇਹ।
ਹਾਂਜੀ
ਆਹ ਵੇਖੋ, ਸੋਹਣੀ ਸੁਨੱਖੀ ਪੂਰੀ ਆ, ਫੇਸ ਤੋਂ ਕੁਆਲਿਟੀ ਚੰਗੀ ਆ, ਬਾਕੀ ਥਣ ਵੀ ਸੋਹਣੇ ਲੱਗੇ ਆ। ਤੇਤੀ ਹਜ਼ਾਰ ਦੀ ਮਿਲ ਜੂਗੀ ਇਹ ਤੁਹਾਨੂੰ। ਦੂਜੇ ਨੰਬਰ ਵਾਲੀ ਸੂਈ ਆ ਜੀ ਤਾਜੀ?
ਹਾਂਜੀ, ਤਾਜ਼ੀ ਸੂਈ ਹੈ।
ਤਾਜੀ ਸੂਈ ਆ, ਸ਼ਾਹੀ ਆਲ ਜਾ ਜਾਂਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬੱਚਾ ਕੀ ਮਗਰ ਇਹਦੇ ਜੀ?
ਇਹ ਵੱਛਾ ਜੀ ਮਗਰ।
ਅੱਛਾ, ਆਹ ਵੱਛਾ ਜੀ ਇਹਦਾ।
ਹਾਂਜੀ।
ਕਿੰਨੇ ਕੁ ਦਿਨਾਂ ਦਾ ਸੂਆ ਆਊਗਾ ਜੀ?
ਇਹ ਅੱਠ ਕੁ ਦਿਨ ਹੋ ਗਏ ਇਹਨੂੰ।
ਤੇ ਸੂਆ ਕਿੰਨਵਾਂ ਦਾ?
ਇਹ ਪਹਿਲਾ ਜੀ, ਪਹਿਲਾ ਸੂਆ।
ਪਹਿਲਾ ਸੂਆ ਜੀ। ਤੇ ਦੁੱਧ?
ਦੁੱਧ ਇਹ ਸਾਰੇ ਬਾਰਾਂ ਲੀਟਰ ਹੋਊਗਾ।
ਠੀਕ ਹੈ, ਬਾਰਾਂ ਲੀਟਰ।
ਹਾਂਜੀ ਹਾਂਜੀ, ਫੈਟ ਵੀ ਚੰਗੀ ਦਾ।
ਠੀਕ ਆ, ਹੁਣ ਚਵਾਈ ਹੋ ਗਈ ਹਨਾ ਇਹਦੀ।
ਹਾਂ, ਚਵਾਈ ਹੋ ਗਈ ਹੈ।
ਠੀਕ, ਤੇ ਤੋਰੀਏ ਜੀ ਇਹਨੂੰ।
ਹਾਂਜੀ।
ਬਾਰਾਂ ਲੀਟਰ ਦੁੱਧ ਜਿਹੜਾ ਪਹਿਲਾ ਸੂਆ ਵੈੜ ਦਾ ਵਾ। ਆਹ ਵੱਛਾ ਜੀ, ਵੱਛਾ ਵੀ ਚੰਗਾ ਵਾ, ਆਪ ਵੀ ਚੰਗੀ। ਤੇ ਚਵਾਈ ਭਾਜੀ ਕਿੱਦਾਂ, ਰੱਸੀ ਪਾ ਕਰਦੇ ਜੇ?
ਹਾਂ, ਰੱਸੀ, ਇਹਨੂੰ ਰੱਸੀ ਪਾ ਕੇ ਕਰਦੇ ਆ।
ਰੱਸੀ ਪਾ ਕੇ ਜਾਣ ਦੋ ਜੀ।
ਹਾਂਜੀ, ਰੱਸੀ ਪਾ ਕੇ ਕਰ। ਹਾਂਜੀ।
ਆਹ ਵੇਖੋ ਜੀ, ਬਾਕੀ ਸ਼ਾਹੀ ਵਾਲਾ ਦੁੱਧ ਇਹਦਾ ਵੀ ਚਿੱਟਾ ਹੋਣਾ, ਸੋਹਣਾ ਹੋਣਾ ਜੀ। ਪੂਰੀ ਕਾਇਮ ਆ, ਕਿਸੇ ਵੀ ਬੰਦੇ ਨੂੰ ਲਿੱਸੀ ਨੀ ਗੀ, ਚੰਗੀ ਆ ਜੀ।
ਬਾਕੀ ਇਹਨਾਂ ਦੀ ਫੈਟ ਛੇ ਜ਼ੀਰੋ ਤੋਂ ਉੱਪਰ ਆ ਜੀ।
ਠੀਕ ਆ, ਥਣ ਵੀ ਸੋਹਣੇ ਲੱਗੇ ਆ, ਥਣ ਦਾ ਗੈਪ ਵੀ ਚੰਗਾ ਤੇ ਥਣ ਦੀ ਕੁਆਲਿਟੀ ਵੀ ਚੰਗੀ ਆ।
ਹਾਂਜੀ ਹਾਂਜੀ।
ਵੇਖੋ ਜੀ।
ਤੇ ਡੇਅਰੀ ਵਾਲਾ ਹੈਰਾਨ ਆ ਵੀ ਇਹਨਾਂ ਦੇ ਮੱਝਾਂ ਦੀ ਫੈਟ ਨਹੀਂ ਆਉਂਦੀ ਜਿੰਨੀ ਇਹਨਾਂ ਦੀ ਆਉਂਦੀ।
ਠੀਕ ਆ, ਠੀਕ ਆ ਜੀ, ਠੀਕ ਆ, ਸਹੀ ਆ।
ਹਾਂਜੀ।
ਤੇ ਇਹ ਇਹਦਾ ਮੁੱਲ ਦੱਸੀਏ ਕਿੰਨਾ ਕਰਨਾ ਜੀ?
ਇਹਦਾ ਅਠੱਤੀ ਹਜ਼ਾਰ ਰੁਪਈਆ ਲਾ ਲਾਂਗੇ ਜੀ।
ਅਠੱਤੀ ਹਜ਼ਾਰ। ਤੇ ਉਹ ਥਣਾਂ ਤੇ ਕੀ ਚੱਕਰ ਹੋਇਆ ਵਾ?
ਹਾਂਜੀ। ਇਹ ਬੱਚਾ ਖੁੱਲ ਗਿਆ ਸੀ, ਬੱਚੇ ਨੇ ਦੰਦ ਜਿਹਾ ਲਾਤਾ ਵਾ।
ਅੱਛਾ, ਥਾਂ ਠੀਕ ਹੈ।
ਹਾਂ, ਅਸੀਂ ਗਏ ਹਾਂ ਕਿਤੇ ਤੇ ਉਹ ਮਗਰੋਂ ਖੁੱਲ ਗਿਆ ਤੇ ਘਰ ਕੋਈ ਨਹੀਂ ਸੀਗਾ ਤੇ ਮਤਲਬ ਕਿ ਚੁੰਘਦਾ ਰਿਹਾ ਕਿਤੇ।
ਅਠੱਤੀ ਹਜ਼ਾਰ ਚੋਂ ਮਾਣ ਕਰ ਦੋਗੇ ਤਾਂ?
ਬਿਲਕੁਲ ਜੀ, ਬਿਲਕੁਲ ਜੀ।
ਫੋਨ ਲਾਵੇ ਕੋਈ ਹਨਾ, ਜਿਹਨੂੰ ਪਸੰਦ ਆਵੇ ਫੋਨ ਲਾਵੇ। ਬਾਕੀ ਸੋਹਣੇ ਥਣ ਥੁਣ ਚੰਗੇ ਲੱਗੇ ਆ।
ਹਾਂ
ਤੋਰ ਦੋ ਇਹਨੂੰ ਵੀ, ਤੋਰ ਦੋ ਜੀ। ਇਹਦੇ ਮਗਰ ਵੱਛੀ ਆ।
ਹਾਂਜੀ, ਪਿਓਰ ਵੱਛੀ ਹੈ।
ਆਹ ਵੱਛੀ, ਵੱਛੀ ਚੈੱਕ ਕਰੋ, ਵੱਛੀ ਬਹੁਤ ਜ਼ਿਆਦੀ ਸੋਹਣੀ ਆ, ਬਰੀਡ ਵਾਲੀ ਆ ਜੀ, ਚੰਗੀ ਕੁਆਲਿਟੀ ਦੀ ਵੱਛੀ ਦਿੱਤੀ ਆ। ਟੀਕਾ ਕਿਸੇ ਨੇ ਚੰਗਾ ਲਵਾਇਆ, ਬਹੁਤ ਹੀ ਸੋਹਣਾ। ਤੇ ਆਹ ਵੇਖੋ ਜੀ, ਵੈੜ ਵੀ ਚੈੱਕ ਕਰੋ। ਇਹਦਾ ਬਾਈ ਸੂਆ ਕਿੰਨਵਾਂ ਆਊਗਾ ਜੀ?
ਇਹ ਦੂਸਰੇ ਸੂਏ ਦੇ।
ਅੱਛਾ, ਦੂਸਰਾ ਸੂਆ।
ਹਾਂਜੀ ਹਾਂਜੀ।
ਆਹ ਵੇਖੋ ਜੀ, ਜਾਣ ਦੋ।
ਬਾਕੀ ਇਹ ਆ ਕਿ ਭਾਵੇਂ ਜਿਹੜੇ ਭੈਣ ਭਰਾ ਨੂੰ ਪਸੰਦ ਹੋਣ, ਸ਼ਾਮਾਂ ਨੂੰ ਆ ਕੇ ਆਪਣੀ ਚਵਾਈ ਕਰ ਲੈਣ। ਕਰੋ ਚੈੱਕ। ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਦੁੱਧ ਚੌਦਾਂ ਪੰਦਰਾਂ ਲੀਟਰ ਹੋਏਗਾ ਜੀ।
ਅੱਛਾ, ਚੌਦਾਂ ਪੰਦਰਾਂ ਲੀਟਰ।
ਹਾਂਜੀ।
ਠੀਕ ਆ।
ਹਾਂਜੀ।
ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਅਜੇ ਨਾ, ਬਿਲਕੁਲ ਐ ਬਰਾਬਰ।
ਰੱਸੀ ਤੇ ਨਹੀਂ ਪਾਉਣੀ ਪੈਂਦੀ?
ਨਾ, ਕੋਈ ਰੱਸੀ ਨਹੀਂ ਇਹਨੂੰ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਇਹਦਾ ਪੰਤਾਲੀ ਹਜ਼ਾਰ ਰੁਪਏ ਲਾ ਲਾਂਗੇ।
ਛੋਟ ਕਿੰਨੀ ਕਰ ਦੋਗੇ?
ਕਰ ਦਾਂਗੇ ਮਾਣ ਤਾਣ।
ਠੀਕ ਹੈ। ਤੇ ਬਾਕੀ ਜਦੋਂ ਚੋਣ ਚੁਆਈ ਦਾ ਟਾਈਮ ਆਉਂਦਾ, ਚੰਗੀ ਬਣਦੀ ਆ?
ਬਿਲਕੁਲ ਬਿਲਕੁਲ ਜੀ, ਐ ਪੂਰਾ। ਹਾਂਜੀ ਹਾਂਜੀ।
ਠੀਕ ਆ। ਰੱਸੀ ਪਾਉਣ ਦੀ ਨਹੀਂ ਕੋਈ ਵੀ ਲੋੜ।
ਕੋਈ ਲੋੜ ਨਹੀਂ ਰੱਸੀ ਦੀ ਇਹਨੂੰ।
ਬਾਕੀ ਸੋਹਣੀ ਸੁਨੱਖੀ ਆ।
ਹਾਂਜੀ ਹਾਂਜੀ। ਕੋਈ ਹਾਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਸਵੇਰ ਦਾ ਟਾਈਮ ਆ। ਆ ਵੇਖੋ ਜੀ, ਬਾਕੀ ਇਹ ਨਵਾਈਆਂ ਧਵਾਈਆਂ ਨਹੀਂ, ਇਹ ਕਹਿੰਦੇ ਨਵਾਉਣੀਆਂ ਤੇ ਮੈਂ ਠੰਡ ਬਹੁਤ ਆ, ਨਵਾਉਣ ਦੀ ਨਹੀਂ ਕੋਈ ਗੱਲ। ਜਿਹੜੇ ਭੈਣ ਭਰਾ ਨੇ ਖਰੀਦਣੀ ਉਹਨੇ ਇਦਾਂ ਖਰੀਦ ਲੈਣੀ। ਆਹ ਵੇਖੋ ਥਣ ਵੇਖੋ ਕਿੱਡਾ ਸੋਹਣਾ ਲੱਗਾ, ਕੁਆਲਿਟੀ ਥਣਾਂ ਦੀ ਬਹੁਤ ਚੰਗੀ ਆ ਜੀ। ਫੇਸ ਵੀ ਵੇਖ ਲਓ ਸੋਹਣਾ। ਬਾਕੀ ਇਹ ਆ ਕਿ ਵੱਛੀ ਵੱਛੀ ਜਿਹੜੀ ਆ ਨਾ, ਵੱਛੀ ਦੀ ਦੁੱਗਣੀ ਕੀਮਤ ਹੋ ਜਾਣੀ ਜਦੋਂ ਵੱਛੀ ਤਿਆਰ ਹੋ ਗਈ ਨਾ। ਵੈਟ ਦੀ ਤਾਂ ਉਨੀ ਕੀਮਤ ਨਹੀਂ ਕਿ ਜਿੰਨੀ ਵੱਛੀ ਦੀ ਹੋ ਜਾਣੀ ਹੈਗਾ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਵੱਛੀ ਕੁਆਲਿਟੀ ਦੀ ਹੈ, Pure pure pure.
ਕੁਆਲਿਟੀ ਪਿਓਰ ਤੇ ਆ ਜੀ। ਹਾਂ ਹਾਂਜੀ ਹਾਂਜੀ।
ਜਿਹੜੇ ਭੈਣ ਭਰਾਵਾਂ ਨੂੰ ਪਤਾ ਵਾ ਨਾ, ਇਹ ਜਿਹੜੇ ਬਰੀਡ ਬਰੀਡ ਜਿਹੜੇ ਬਰੀਡ ਤੇ ਕੰਮ ਕਰਦੇ ਆ, ਉਹਨਾਂ ਨੇ ਪਛਾਣ ਲੈਣਾ ਜੀ।
ਹਾਂ।
ਠੀਕ ਹੈ, ਕਰਨੀ ਜੀ ਕੋਈ ਗੱਲਬਾਤ ਹੋਰ ਜੀ?
ਬਸ ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਫੋਨ ਲਾ ਲਿਓ।
ਹਾਂਜੀ ਹਾਂ ਹਾਂਜੀ।
ਦੋ ਪਸ਼ੂ ਸੂਏ ਸਵਾਏ ਆ, ਚੋ ਕੇ ਆਪਣੀ ਤਸੱਲੀ ਕਰ ਲਓ। ਜਿਹੜੇ ਪਸ਼ੂ ਗੱਭਣ ਆ, ਇੱਕ ਜਰਸੀ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।